ਪੰਜਾਬ ਦਾ ਰਾਖਾ ਸਰਦਾਰ balwinder singh jattana। ਕੀ ਤੁਸੀਂ ਕਦੇ ਸੋਚਿਆ ਹੈ ਕਿ ਜੇ ਅੱਜ ਪੰਜਾਬ ਕੋਲ ਆਪਣਾ ਪਾਣੀ ਨਾ ਹੁੰਦਾ ਤਾਂ ਇਹ ਧਰਤੀ ਕਿਵੇਂ ਬੰਜਰ ਹੋ ਜਾਣੀ ਸੀ? ਅੱਜ ਤੁਸੀਂ ਜਾਂ ਹੋਰ ਕੋਈ ਜਿਹੜਾ ਵੀ ਪੰਜਾਬ ਦੀ ਹਰਿਆਲੀ ਤੇ ਮਾਣ ਕਰਦਾ, ਉਹਨੂੰ ਬਚਾਉਣ ਲਈ ਇੱਕ ਗੱਭਰੂ ਨੇ ਆਪਣੀ ਜਵਾਨੀ, ਆਪਣਾ ਪਰਿਵਾਰ ਤੇ ਆਪਣੀ ਜਾਨ ਮਿੱਟੀ ਦੇ ਲੇਖੇ ਲਾ ਦਿੱਤੀ। ਜਦ ਵਕਤ ਦੀਆਂ ਹਕੂਮਤਾਂ ਨੇ ਪੰਜਾਬ ਦੀ ਰਗ SYL ਨੂੰ ਵੰਡਣਾ ਚਾਹਿਆ ਤਾਂ ਇੱਕ ਸ਼ੌਂਕੀ ਗੱਭਰੂ ਤੂਫਾਨ ਬਣ ਕੇ ਉੱਠਿਆ। ਅੱਜ ਕਹਾਣੀ ਉਸ ਮਰਦ ਦਲੇਰ ਦੀ ਜਿਸ ਨੇ SYL ਦੀ ਨੀਂਹ ਵਿੱਚ ਮੌਤ ਦਾ ਕੀਲਾ ਗੱਡਿਆ ਤਾਂ ਕਿ ਪੰਜਾਬ ਨੂੰ ਪਿਆਸਾ ਮਰਨ ਤੋਂ ਬਚਾ ਸਕੇ। ਤਿਆਰ ਹੋ ਜਾਓ ਸਰਦਾਰ balwinder singh jattana ਦੀ ਰੂਹ ਕੰਬਾਉਣ ਵਾਲੀ ਦਾਸਤਾਨ ਸੁਣਨ ਲਈ। ਮਿੱਤਰੋ, ਇਹ ਵੀਡੀਓ ਨੂੰ ਸਕਿਪ ਕਰਨ ਤੋਂ ਪਹਿਲਾਂ ਮੇਰੀ ਇੱਕ ਬੇਨਤੀ ਜ਼ਰੂਰ ਸੁਣਿਓ। ਸਰਦਾਰ balwinder singh jattana ਸਾਡਾ ਅਜਿਹਾ ਕੌਮ ਦਾ ਅਣਮੁੱਲਾ ਹੀਰਾ ਸੀ ਜਿਸ ਨੇ ਕਿਸੇ ਬਿਨਾਂ ਲਾਲਚ ਦੇ ਸਾਡੇ ਸਭ ਦੇ ਭਵਿੱਖ ਲਈ ਤੇ ਪੰਜਾਬ ਦੀ ਰਗ ਪਾਣੀ ਨੂੰ ਬਚਾਉਣ ਲਈ ਇੰਨੀ ਵੱਡੀ ਕੁਰਬਾਨੀ ਦਿੱਤੀ ਕਿ ਇਤਿਹਾਸ ਕੰਬ ਉੱਠਿਆ। ਪਰ ਦੁੱਖ ਦੀ ਗੱਲ ਇਹ ਆ ਕਿ ਅਸੀਂ ਆਪਣੇ ਕੌਮ ਦੇ ਹੀਰਿਆਂ ਨੂੰ ਭੁੱਲਦੇ ਜਾ ਰਹੇ ਹਾਂ। ਯਾਦ ਰੱਖਿਓ, ਜਿਹੜੀਆਂ ਕੌਮਾਂ ਆਪਣਾ ਇਤਿਹਾਸ ਭੁੱਲ ਜਾਂਦੀਆਂ ਨੇ, ਉਹਨਾਂ ਦੀ ਹਸਤੀ ਮਿਟ ਜਾਂਦੀ ਆ। ਆਪਣੇ ਬੱਚਿਆਂ ਨੂੰ ਇਹਨਾਂ ਸੂਰਮਿਆਂ ਦੀਆਂ ਕਹਾਣੀਆਂ ਸੁਣਾਇਆ ਕਰੋ ਤਾਂ ਕਿ ਉਹਨਾਂ ਨੂੰ ਪਤਾ ਲੱਗੇ ਕਿ ਇਹ ਧਰਤੀ ਕਿਵੇਂ ਬਚੀ ਆ। ਮਿੱਤਰੋ, Subscribe ਤੇ ਫੋਲੋ ਕਰਿਓ। ਵੀਡੀਓ ਥੋੜੀ ਲੰਬੀ ਆ, ਪੂਰੀ ਸੁਣ ਕੇ ਆਪਣੇ ਵਿਚਾਰ ਦਿਓ। ਆਜੋ ਸ਼ੁਰੂ ਕਰੀਏ। ਨੰਗਲ ਦੇ ਨੇੜੇ ਰੋਪੜ ਦੇ ਜ਼ਿਲ੍ਹੇ 'ਚ ਇੱਕ ਪਿੰਡ ਜਟਾਣਾ, ਜਿੱਥੇ ਇੱਕ ਸਾਊ ਧਾਰਮਿਕ ਕਿਸਾਨ ਪਰਿਵਾਰ, ਉਹਦੇ ਵਿੱਚ ਜਨਮ ਹੋਇਆ ਸਰਦਾਰ balwinder singh ਜਟਾਣੇ ਦਾ। ਬਾਪੂ ਅਮਰ ਸਿੰਘ ਤੇ ਮਾਤਾ ਨਸੀਬ ਕੌਰ, ਦੋਨਾਂ ਨੇ ਰਲ ਕੇ ਆਪਣੇ ਪੁੱਤ ਨੂੰ ਉੱਚੇ ਕਿਰਦਾਰ ਤੇ ਗੁਰਸਿੱਖੀ ਵਾਲੇ ਸੰਸਕਾਰ ਦਿੱਤੇ। ਬਲਵਿੰਦਰ ਬਚਪਨ ਤੋਂ ਹੀ ਬੜਾ ਸ਼ਾਂਤ ਸੀ, ਪਰ ਉਹਦੀਆਂ ਅੱਖਾਂ ਵਿੱਚ ਇੱਕ ਵੱਖਰੀ ਚਮਕ ਸੀ ਜੋ ਦੱਸਦੀ ਸੀ ਇਹ ਪਵਿੱਤਰ ਰੂਹ ਵਾਲਾ ਬੰਦਾ।
ਉਹਨੇ ਆਪਣੀ ਪੜ੍ਹਾਈ ਪੂਰੀ ਕੀਤੀ, ਪਰ ਉਹਦਾ ਦਿਲ ਹਮੇਸ਼ਾ ਖੇਤਾਂ ਤੇ ਪੰਜਾਬ ਦੇ ਮਸਲਿਆਂ 'ਚ ਧੜਕਦਾ ਸੀ। ਉਹ ਦੌਰ ਸੀ 1980 ਤੋਂ 1990 ਦਾ। ਪੰਜਾਬ ਪਹਿਲਾਂ ਹੀ ਅੱਗ ਵਿੱਚ ਜਲ ਰਿਹਾ ਸੀ। ਉਸ ਵਕਤ ਹਕੂਮਤਾਂ ਨੇ SYL, Sutlej Yamuna link ਨਹਿਰ ਬਣਾਉਣ ਦਾ ਫੈਸਲਾ ਕੀਤਾ ਤਾਂ ਕਿ ਪੰਜਾਬ ਦਾ ਪਾਣੀ ਹੋਰ ਸੂਬਿਆਂ ਨੂੰ ਦਿੱਤਾ ਜਾ ਸਕੇ। ਪੰਜਾਬ ਦੇ ਲੋਕਾਂ ਨੂੰ ਪਤਾ ਸੀ ਕਿ ਇਹ ਨਹਿਰ ਬਣ ਗਈ ਤਾਂ ਪੰਜਾਬ ਦੀ ਮਿੱਟੀ ਬੰਜਰ ਹੋ ਜੂ। ਸਭ ਪਾਸੇ ਧਰਨੇ ਲੱਗ ਰਹੇ ਸਨ, ਪਰ ਹਕੂਮਤ ਆਪਣੀ ਜ਼ਿੱਦ ਤੇ ਕਿ ਨਹਿਰ ਬਣ ਕੇ ਰਹੇਗੀ। ਬਲਵਿੰਦਰ ਜਟਾਣਾ ਨੇ ਜਦ ਖੇਤਾਂ ਦੀ ਪਿਆਸ ਤੇ ਕਿਸਾਨਾਂ ਦੇ ਘਰ ਉੱਜੜਦੇ ਦੇਖੇ, ਤਾਂ ਉਹਦਾ ਸ਼ਾਂਤ ਸੁਭਾਅ ਇੱਕਦਮ ਬਦਲ ਗਿਆ। ਉਹਨੇ ਹਥਿਆਰ ਚੁੱਕਣ ਦਾ ਫੈਸਲਾ ਕੀਤਾ, ਨਾ ਕਿਸੇ ਨੂੰ ਮਾਰਨ ਲਈ, ਸਗੋਂ ਪੰਜਾਬ ਦੀ ਰਗ ਪਾਣੀ ਨੂੰ ਬਚਾਉਣ ਲਈ। 23 ਜੁਲਾਈ 1990, ਇਹ ਉਹ ਦਿਨ ਸੀ ਜਿਸ ਨੇ ਪੰਜਾਬ ਦਾ ਨਸੀਬ ਬਦਲ ਦਿੱਤਾ। ਚੰਡੀਗੜ੍ਹ ਦੇ ਨੇੜੇ SYL ਦੇ ਦਫ਼ਤਰ ਵਿੱਚ ਵੱਡੇ ਵੱਡੇ ਇੰਜੀਨੀਅਰ ਤੇ ਵੱਡੇ ਅਫਸਰ ਬੈਠ ਕੇ ਨਹਿਰ ਦੇ ਨਕਸ਼ਾ ਤਿਆਰ ਕਰ ਰਹੇ ਸਨ। ਸਰਦਾਰ balwinder singh jattana ਆਪਣੇ ਸਾਥੀ ਸਰਦਾਰ ਜਗਤਾਰ ਸਿੰਘ ਪੰਜੋਲਾ ਨਾਲ ਉੱਥੇ ਪਹੁੰਚੇ। ਉਹਨਾਂ ਨੇ ਉੱਥੇ ਜਾ ਕੇ ਨਹਿਰ ਦੇ ਮੁੱਖ ਅਫਸਰਾਂ ਨੂੰ ਖਤਮ ਕਰ ਦਿੱਤਾ। ਉਹਨਾਂ ਨੇ ਅੱਖ ਵਿੱਚ ਅੱਖ ਪਾ ਕੇ ਸਾਹਮਣੇ ਤੋਂ ਗੋਲੀਆਂ ਮਾਰੀਆਂ। ਉਹ ਕੋਈ ਆਮ ਕਤਲ ਨਹੀਂ ਸੀ, ਉਹ SYL ਦੀ ਮੌਤ ਦਾ ਐਲਾਨ ਸੀ। ਉਸ ਦਿਨ ਤੋਂ ਬਾਅਦ SYL ਦਾ ਅਜਿਹਾ ਕੰਮ ਰੁਕਿਆ ਕਿ ਅੱਜ ਤੱਕ ਕਿਸੇ ਸਰਕਾਰ ਦੀ ਹਿੰਮਤ ਨਹੀਂ ਹੋਈ ਕਿ ਦੁਬਾਰਾ ਇੱਟ ਰੱਖ ਸਕੇ। ਬਲਵਿੰਦਰ ਨੇ ਪੰਜਾਬ ਨੂੰ ਹਮੇਸ਼ਾ ਲਈ ਪਿਆਸਾ ਹੋਣ ਤੋਂ ਬਚਾ ਲਿਆ। ਜਦ balwinder singh jattana wanted ਹੋ ਗਏ, ਤਾਂ ਪੁਲਿਸ ਨੇ ਉਹਨਾਂ ਦੇ ਪਿੰਡ ਜਟਾਣਾ ਵਿੱਚ ਇੱਕ ਕਹਿਰ ਢਾਇਆ। 30 ਅਗਸਤ 1991, ਉਹ ਕਾਲੀ ਰਾਤ, ਬਲਵਿੰਦਰ ਘਰ ਨਹੀਂ ਸੀ, ਪਰ ਉਹਨਾਂ ਦੀ ਦਾਦੀ, ਭੂਆ, ਭਰਜਾਈ ਤੇ ਇੱਕ ਮਾਸੂਮ ਬੱਚਾ ਘਰ ਵਿੱਚ ਸੀ। ਕਹਿੰਦੇ ਨੇ ਪੁਲਿਸ ਤੇ ਆਰਮੀ ਨੇ ਪੂਰੇ ਪਰਿਵਾਰ ਨੂੰ ਗੋਲੀਆਂ ਨਾਲ ਭੁੰਨਤਾ ਤੇ ਅੱਧ ਮਰਿਆਂ ਨੂੰ ਜ਼ਿੰਦਾ ਜਲਾਤਾ।
ਜਦ ਬਲਵਿੰਦਰ ਨੂੰ ਖਬਰ ਮਿਲੀ ਕਿ ਉਹਨਾਂ ਦਾ ਪੂਰਾ ਪਰਿਵਾਰ ਨਹੀਂ ਰਿਹਾ, ਤਾਂ ਉਹ ਟੁੱਟੇ ਨਹੀਂ। ਉਹਨੇ ਆਖਿਆ, ਮੇਰੇ ਪਰਿਵਾਰ ਦੀ ਸ਼ਹਾਦਤ ਪੰਜਾਬ ਦੇ ਪਾਣੀ ਲਈ ਇੱਕ ਭੇਟ ਆ। ਇੱਕ ਮਰਦ ਦਲੇਰ ਨੇ ਆਪਣੇ ਘਰ ਦੀ ਰਾਖ ਤੇ ਖੜ੍ਹ ਕੇ ਪੰਜਾਬ ਦੀ ਮਿੱਟੀ ਦੀ ਰਾਖ ਰੱਖੀ। ਉਹਦਾ ਪਰਿਵਾਰ ਖਤਮ ਹੋ ਗਿਆ, ਪਰ ਉਹ ਪੰਜਾਬ ਦੇ ਹਰ ਪਰਿਵਾਰ ਦਾ ਪੁੱਤ ਬਣ ਗਿਆ। ਸਰਦਾਰ balwinder singh jattana ਨੂੰ ਲੱਭਣ ਲਈ ਪੂਰੇ ਏਰੀਏ ਵਿੱਚ ਫੋਰਸ ਲੱਗੀ, ਜਗ੍ਹਾ ਜਗ੍ਹਾ ਨਾਕੇਬੰਦੀ ਹੋਈ। 4 ਸਤੰਬਰ 1991 ਨੂੰ ਰੋਪੜ ਦੇ ਨੇੜੇ ਇੱਕ ਪਿੰਡ ਵਿੱਚ ਘੇਰਾ ਪੈ ਗਿਆ। balwinder singh jattana ਤੇ ਉਹਦਾ ਸਾਥੀ ਪੰਜੋਲਾ ਖੇਤ ਵਿੱਚ ਸਨ। ਘੰਟਿਆਂ ਬੱਧੀ ਮੁਕਾਬਲਾ ਚੱਲਿਆ। balwinder singh jattana ਨੇ ਦੁਸ਼ਮਣ ਦੇ ਹੱਥ ਆਉਣ ਤੋਂ ਚੰਗਾ ਸ਼ਹਾਦਤ ਨੂੰ ਚੁਣਿਆ। ਜਦ ਉਹਨਾਂ ਦੇ ਜਿਸਮ ਵਿੱਚ ਆਖਰੀ ਸਾਹ ਨਿਕਲਿਆ, ਉਹਨਾਂ ਦੇ ਚਿਹਰੇ ਤੇ ਇੱਕ ਸਕੂਨ ਸੀ ਕਿ ਉਹਨਾਂ ਨੇ ਪੰਜਾਬ ਦੀ ਮਿੱਟੀ ਦਾ ਕਰਜ਼ ਉਤਾਰ ਦਿੱਤਾ। ਅੱਜ ਜਦ ਅਸੀਂ ਪੰਜਾਬ ਦੇ ਖੇਤਾਂ ਵਿੱਚ ਪਾਣੀ ਵਗਦਾ ਦੇਖਦੇ ਹਾਂ, ਤਾਂ ਉਹ ਸਿਰਫ ਪਾਣੀ ਨਹੀਂ, ਉਹ balwinder singh jattana ਤੇ ਉਹਨਾਂ ਦੇ ਪਰਿਵਾਰ ਦਾ ਲਹੂ ਆ। ਬਲਵਿੰਦਰ ਨੇ ਆਪਣਾ ਘਰ ਉਜਾੜ ਲਿਆ ਤਾਂ ਕਿ ਸਾਡੀ ਨਸਲਾਂ ਦੇ ਘਰ ਵਸਦੇ ਰਹਿਣ। ਉਹ ਇੱਕ ਅਜਿਹਾ ਲੈਜੈਂਡ ਹੋਇਆ ਜਿਨ੍ਹਾਂ ਨੇ ਪਿੱਠ ਨਹੀਂ ਦਿਖਾਈ, ਸਗੋਂ ਆਪਣੇ ਖੂਨ ਨਾਲ SYL ਦੀ ਫਾਈਲ ਬੰਦ ਕੀਤੀ। ਦੋਸਤੋ, ਜੇ ਅੱਜ ਅਸੀਂ balwinder singh jattana ਨੂੰ ਯਾਦ ਨਹੀਂ ਰੱਖਾਂਗੇ, ਤਾਂ ਸਾਡੇ ਤੋਂ ਵੱਡਾ ਗੁਨਾਹਗਾਰ ਕੋਈ ਵੀ ਨਹੀਂ ਹੋਵੇਗਾ। ਇਸ ਹੀਰੋ ਦੀ ਦਾਸਤਾਨ ਹਰ ਪੰਜਾਬੀ ਤੱਕ ਪਹੁੰਚਾਓ ਤਾਂ ਕਿ ਸਾਨੂੰ ਪਤਾ ਲੱਗੇ ਕਿ ਸਾਡੀ ਧਰਤੀ ਦੇ ਅਸਲੀ ਰਾਖੇ ਕੌਣ ਨੇ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ ਤੇ ਫੋਲੋ ਜ਼ਰੂਰ ਕਰਿਓ ਤੇ ਉਹਨਾਂ ਨੂੰ ਕਮੈਂਟ ਵਿੱਚ ਲਿਖੋ ਪੰਜਾਬ ਦਾ ਰਾਖਾ ਇੱਕ ਸ਼ਰਧਾਂਜਲੀ ਲਈ, ਤੇ ਜੁੜੇ ਰਹੋ Ik Gal Ik Kahani ਨਾਲ। ਮਿਲਦੇ ਹਾਂ ਕਿਸੇ ਹੋਰ ਨਵੀਂ ਕਹਾਣੀ ਵਿੱਚ। ਧੰਨਵਾਦ।